ਟੋਟਲ BLACKOUT, ਬਿਲਕੁਲ ਵੀ ਕੋਈ ਚਾਨਣ ਨਹੀਂ ਹੈਗਾ ਆਲੇ ਦੁਆਲੇ। ਇਹ ਸਾਰਾ ਸਾਡੇ ਪਿੰਡ ਦਾ ਏਰੀਆ ਸਿਰਫ ਇੱਕ ਚੰਦ ਨੂੰ ਛੱਡ ਕੇ ਨਾ ਬਾਕੀ ਕੁਛ ਵੀ ਨਹੀਂ ਹੈਗਾ। ਅਤੇ ਕੋਈ ਟਾਵਾਂ ਟਾਵਾਂ ਕੋਈ ਦਿਖ ਰਿਹਾ ਹੋਏਗਾ, ਬਟ ਉਹ ਵੀ ਕੋਈ ਕੰਮ ਕਾਰ ਕਰ ਰਿਹਾ ਬੰਦਾ, ਉਹ ਚੀਜ਼ ਦਿਖ ਰਹੀ ਹੈ। ਬਾਕੀ ਬਿਲਕੁਲ ਸ਼ਾਂਤ ਮਾਹੌਲ, ਇੰਨਾ ਸ਼ਾਂਤ ਮਾਹੌਲ ਹੈ ਨਾ, ਸਿਰਫ ਹਵਾ ਦੀ ਆਵਾਜ਼ ਆ ਰਹੀ ਹੈ ਜਾਂ ਪਿੱਛੋਂ ਕੋਈ ਟਰੈਕਟਰ ਵਗੈਰਾ ਦੀ ਉਹਦੀ ਆਵਾਜ਼ ਆ ਰਹੀ ਹੈ ਜਾਂ ਪੰਛੀਆਂ ਦੀ ਆਵਾਜ਼ ਆ ਰਹੀ ਹੈ।
ਜਾਂ ਪੰਛੀਆਂ ਦੀ ਆ ਰਹੀ ਹੈ।
ਸੋ ਉਰੇ ਤੋਂ
ਸਿਰਫ ਮੂਨ ਦਿਖ ਰਿਹਾ, ਹੋਰ ਕੁਝ ਨਹੀਂ ਦਿਖ ਰਿਹਾ।
ਸਿਰਫ ਚੰਦ ਦਿਖ ਰਿਹਾ, ਚੰਦ ਦੇ ਦਰਸ਼ਨ ਹੋ ਰਹੇ ਹੈ। ਉਰੇ ਤੋਂ ਅਸੀਂ ਆਈਡੀਆ ਲਾ ਸਕਦੇ ਹਾਂ ਕਿ ਕਿੰਨਾ ਸਹਿਮ ਹੈ ਲੋਕਾਂ 'ਚ ਅਤੇ ਕੀ ਹੈ BLACKOUT ਇਹ। ਸਤਿ ਸ਼੍ਰੀ ਅਕਾਲ ਜੀ, ਅੱਜ ਦੀ ਵੀਡੀਓ 'ਚ ਤੁਹਾ- ਤੁਹਾਡਾ ਸਵਾਗਤ ਹੈ। ਅਤੇ ਅੱਜ ਜਿਹੜੀ ਵੀਡੀਓ ਰਹਿਣ ਵਾਲੀ ਹੈ, ਉਹ ਰਹਿਣ ਵਾਲੀ ਹੈ BLACKOUT 'ਤੇ। ਅਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਰਤ ਅਤੇ pakistan ਦੀ ਜਿਹੜੀ ਜੰਗ ਲੱਗੀ ਹੋਈ ਹੈ, ਪਹਿਲੀ ਗੱਲ ਤਾਂ ਉਹ ਲੱਗਣੀ ਨਹੀਂ ਚਾਹੀਦੀ, ਕਿਉਂਕਿ ਜੰਗ ਦਾ ਨਾਮ ਹੀ ਮਾੜਾ। ਤੋ ਉਸ 'ਚ ਇੰਨਾ ਨੁਕਸਾਨ ਹੁੰਦਾ ਕਿ ਉਸ 'ਚ ਮਿਡਲ ਕਲਾਸ ਫੈਮਿਲੀ ਪਿਸ ਕੇ ਰਹਿ ਜਾਂਦੀ ਹੈ। ਅਤੇ ਪਹਿਲੀ ਗੱਲ ਇਹ ਹੈ ਕਿ ਲੋਕਾਂ 'ਚ ਇੰਨਾ ਜ਼ਿਆਦਾ ਸਹਿਮ ਹੈ ਕਿ ਲੋਕ ਐਜ਼ ਪਰ ਜੋ ਪ੍ਰੀਕੋਸ਼ਨ ਮਿਲ ਰਿਹਾ ਨਾ, ਉਸ ਨੂੰ ਫੋਲੋ ਕਰ ਰਹੇ ਹੈ। ਕੀ ਕਰ ਰਹੇ ਹੈ? ਦੇਖੋ, ਹੁਣ ਉਹ ਕਹਿੰਦੇ ਆ ਕਿ ਰਾਤ ਨੂੰ ਪੂਰਾ BLACKOUT ਹੋਣਾ ਚਾਹੀਦਾ, ਠੀਕ ਹੈ। ਅਤੇ ਸਾਡੇ ਪਿੰਡ 'ਚ ਨਾ ਮੈਂ ਹੁਣੇ ਜਾ ਕੇ ਆਇਆ ਸੀਗਾ, ਕਿਸੇ ਵੀ ਘਰ ਦੀ ਲਾਈਟ ਨਹੀਂ ਬਲ ਰਹੀ। ਟਾਈਮ ਕਿੰਨਾ? ਸਾਢੇ ਅੱਠ ਦਾ ਹੋ ਰਿਹਾ। ਉਰੇ ਤੋਂ ਅੰਦਾਜ਼ਾ ਲਾ ਸਕਦੇ ਹਾਂ ਕਿ ਲੋਕ ਕਿੰਨੇ ਡਰੇ ਹੋਏ ਹੈ। ਅਤੇ ਡਰ ਵੀ ਸੱਚਾ। ਡਰ ਕਿਉਂ ਸੱਚਾ? ਕਿਉਂਕਿ ਉਹਨਾਂ ਨੇ, ਉਹਨਾਂ ਦੇ ਬਜ਼ੁਰਗਾਂ ਨੇ, ਠੀਕ ਹੈ, ਸਾਡੇ ਬਜ਼ੁਰਗਾਂ ਨੇ, ਮਤਲਬ ਕਿ ਸਾਡੇ ਬਜ਼ੁਰਗਾਂ ਨੇ ਪਹਿਲੀਆਂ ਲੜਾਈਆਂ ਆਪਣੇ ਪਿੰਡੇ 'ਤੇ ਹੰਢਾਈਆਂ ਹੋਈਆਂ। ਸੋ ਉਹਨਾਂ ਨੂੰ ਪਤਾ ਕਿ ਅਗਰ ਉਸ ਟਾਈਮ 'ਚ ਕਿਤੇ ਲਾਈਟ ਬਲਦੀ ਸੀਗੀ ਤਾਂ ਉੱਥੇ ਏਅਰ ਸਟ੍ਰਾਈਕ ਹੋ ਜਾਂਦੀ ਸੀਗੀ। ਸੋ ਇਸ ਕਰਕੇ ਹੁਣ ਜਿੱਦਾਂ ਜਿੱਦਾਂ ਕਿ ਸਾਨੂੰ ਉਹ ਚੀਜ਼ਾਂ ਮਤਲਬ ਕਿ ਕਹਿੰਦੇ ਹੈ, ਪ੍ਰੀਕੋਸ਼ਨ ਮਿਲਦੀ ਹੈ, ਜਿੱਦਾਂ ਕਿ ਪ੍ਰਸ਼ਾਸਨ ਕੁਛ ਦੱਸਦਾ ਹੈ ਕਿ ਬਈ ਤੁਸੀਂ ਇਹ ਚੀਜ਼ ਕਰਨੀ ਹੈ, ਇਹ ਨਹੀਂ ਕਰਨੀ ਹੈ, ਤਾਂ ਸਾਡਾ ਹੀ ਫਰਜ਼ ਬਣਦਾ ਕਿ ਅਸੀਂ ਉਸ ਨੂੰ ਉਸ ਚੀਜ਼ ਨੂੰ ਫੋਲੋ ਕਰੀਏ। ਤੋ ਮੈਨੂੰ ਬਹੁਤ ਖੁਸ਼ੀ ਹੋਈ ਕਿ ਸਾਡੇ ਪਿੰਡ ਨੇ ਉਸ ਚੀਜ਼ ਨੂੰ ਬਹੁਤ ਵਧੀਆ ਤਰੀਕੇ ਨਾਲ ਫੋਲੋ ਕੀਤਾ ਅਤੇ ਬਿਲਕੁਲ BLACKOUT ਹੈ ਸਾਡੇ ਪਿੰਡ 'ਚ, ਬਿਲਕੁਲ ਕੁਛ ਵੀ ਨਹੀਂ ਹੈਗਾ। ਤੂੰ ਵੀ ਆਇਆ ਹੋਵੇਗਾ, ਤੈਂ ਦੇਖਿਆ ਹੀ ਹੋਏਗਾ।
ਬਿਲਕੁਲ ਬੰਦ ਹੈ ਵੀਰੇ ਲਾਈਟ, ਬਿਲਕੁਲ ਕੁਝ ਵੀ ਨਹੀਂ ਦਿਖ ਰਿਹਾ। ਮੈਂ ਇਹ ਫੋਨ ਦੀ ਟੋਰਚ ਤੱਕ ਵੀ ਨਹੀਂ ਬਾਲੀ ਹੈ, ਟੋਰਚ ਤੱਕ ਵੀ ਨਹੀਂ ਬਾਲੀ, ਬਿਲਕੁਲ BLACKOUT ਹੈ।
ਹੂੰ
ਮੇਰੇ ਘਰ ਤੋਂ ਲੈ ਕੇ ਤੇਰੇ ਘਰ ਤੱਕ ਬਿਲਕੁਲ ਲਾਈਟ ਬੰਦ ਹੈ। ਪਰ ਜਿਹੜੀ ਪ੍ਰਸ਼ਾਸਨ ਨੇ ਹਦਾਇਤਾਂ ਦਿੱਤੀਆਂ, ਉਹਨੂੰ ਫੋਲੋ ਕਰਨਾ ਸਾਡਾ ਪਹਿਲਾ ਫਰਜ਼ ਬਣਦਾ ਹੈ।
ਹੂੰ
ਚਾਹੇ ਆਰਮੀ ਬਾਰਡਰ 'ਤੇ ਲੜ ਰਹੀ ਹੈ, ਪਰ ਸਭ ਤੋਂ ਪਹਿਲਾਂ ਸਾਥ ਅਸੀਂ ਉਹਨਾਂ ਦਾ ਉਰੇ ਤੋਂ ਦੇਵਾਂਗੇ।
ਸਹੀ ਪਤਾ ਕੀ ਹੈ, ਦੇਖੋ ਉਹ ਚੀਜ਼, ਉਸ ਚੀਜ਼ 'ਚ ਨਾ ਆਪਣੀ ਸੇਫਟੀ ਹੀ ਹੈ।
ਗਰਾਊਂਡ ਲੈਵਲ ਤੋਂ
ਕਿਉਂ ਹੈ? ਕਿਉਂਕਿ ਉਹ ਗੋਲੀ ਚੱਕ ਕੇ ਸਾਡੀ ਸੇਫਟੀ ਵਾਸਤੇ ਖੜ੍ਹੇ ਆ। ਜੇਕਰ ਅਸੀਂ ਨਹੀਂ ਯੋਗਦਾਨ ਪਾਵਾਂਗੇ ਤਾਂ ਕੌਣ ਪਾਏਗਾ?
ਖੜੇ ਹੈ। ਨਾ।
ਜੇਕਰ ਅਸੀਂ ਆਪਣੇ ਆਪ ਨੂੰ ਸੇਫ ਨਹੀਂ ਰੱਖ ਸਕਦੇ ਉਹਨਾਂ ਦੀਆਂ ਦੱਸੀਆਂ ਹੋਈਆਂ ਗੱਲਾਂ ਉੱਤੇ ਅਮਲ ਕਰਕੇ, ਤਾਂ ਅਸੀਂ ਸੇਫ ਕਿੱਦਾਂ ਹੋਵਾਂਗੇ?
ਹੂੰ। ਨਹੀਂ, ਬਿਲਕੁਲ ਨਹੀਂ।
ਠੀਕ ਹੈ, ਕਿਉਂਕਿ ਉਸ 'ਚ ਉਹਨਾਂ ਦੀ ਵੀ ਸੇਫਟੀ ਹੈ, ਸਾਡੀ ਵੀ ਸੇਫਟੀ ਹੈ।
ਬਿਲਕੁਲ।
ਕਿਉਂਕਿ ਉਹ ਚੀਜ਼ ਨੂੰ ਉੱਥੇ ਹੀ ਕੰਟਰੋਲ ਕਰਨਾ ਚਾਹੁੰਦੇ ਆ ਕਿ ਉਹ ਉਸ ਤੋਂ ਅੱਗੇ ਨਾ ਵਧੇ, ਅੱਗੇ ਨਾ ਵਧੇ।
ਅੱਗੇ ਨਾ ਵਧੇ, ਅੱਗੇ ਨਾ ਵਧੇ।
ਅਤੇ ਸਾਡੇ ਵਰਗੇ ਉਸ ਚੀਜ਼ ਨੂੰ ਅਨਫੋਲੋ ਕਰਕੇ ਜੇਕਰ ਉਹਨਾਂ ਦੇ ਕਹੇ ਅਨੁਸਾਰ ਨਾ ਚੱਲੇ ਤਾਂ ਉਹ ਚੀਜ਼ਾਂ ਅੱਗੇ ਵੱਧ ਸਕਦੀਆਂ।
ਹੂੰ। ਬਿਲਕੁਲ ਵਧੇਗੀਆਂ ਵੀਰੇ।
ਠੀਕ ਹੈ, ਅਤੇ ਕਈ ਬੰਦੇ ਨਾ ਸਮਝ ਹੁੰਦੇ ਹੈ, ਇਸ ਚੀਜ਼ ਨੂੰ ਮਜ਼ਾਕ 'ਚ ਲੈਂਦੇ ਹੈ।
ਬਿਲਕੁਲ ਨਾ, ਹਾਂ ਕੁਛ।
ਠੀਕ ਹੈ, ਉਹ ਉਹਨਾਂ ਦੇ ਪੱਲੇ ਨਹੀਂ ਪੈਂਦੀ। ਇਸ ਕਰਕੇ ਪ੍ਰਸ਼ਾਸਨ ਵਾਰ ਵਾਰ ਹਦਾਇਤ ਦੇਈ ਜਾਂਦਾ ਹੈ ਕਿ ਬਾਈ ਇਹ ਚੀਜ਼ ਕਰੋ, ਕਿ ਅੱਜ ਨਹੀਂ ਕੱਲ੍ਹ ਨੂੰ ਉਹਨਾਂ ਦੇ ਪੱਲੇ ਪਵੇ ਕਿ ਬਈ ਹਾਂ, ਇਹ ਚੀਜ਼ ਵਾਕਈ ਸਹੀ ਸਹੀ ਸੀਗੀ ਜੋ ਚੀਜ਼ ਦੱਸ ਰਹੇ ਹੈ।
ਹੂੰ। ਹੂੰ। ਹੈ, ਬਿਲਕੁਲ। ਇੱਕ ਚੀਜ਼ ਹੋਰ ਵੀ ਹੈ ਨਾਲੇ, ਜਿੰਨੇ ਵੀ ਸੋਸ਼ਲ ਮੀਡੀਆ ਹੋ ਗਿਆ ਆਪਣਾ ਤਕਰੀਬਨ ਸਾਰਾ, ਕਈ ਥਾਵਾਂ 'ਤੇ ਲੋਕ ਝੂਠ ਦਾ ਪ੍ਰਚਾਰ ਵੀ ਕਰ ਰਹੇ ਹੈ ਵੀ ਇਹ ਐ ਨਹੀਂ ਐ ਹੋ ਰਿਹਾ, ਐ ਨਹੀਂ ਐ ਹੋ ਰਿਹਾ।
ਹੂੰ ਪਤਾ ਕੀ ਹੈ,
ਉਸ ਚੀਜ਼ ਤੋਂ ਬਚਿਆ ਜਾਵੇ।
ਸੋਸ਼ਲ ਮੀਡੀਆ ਪਤਾ ਕੀ ਚੀਜ਼ ਹੋ ਗਈ? ਸੋਸ਼ਲ ਮੀਡੀਆ ਇੱਕ ਕਮਾਈ ਦਾ ਸਾਧਨ ਬਣ ਗਿਆ। ਠੀਕ ਹੈ, ਲੋਕਾਂ ਨੇ ਕੀ ਕਰਨਾ, ਵਿਊਜ਼ ਬਟੋਰਨੇ ਆ।
ਹੂੰ।
ਠੀਕ ਹੈ, ਉਹਨਾਂ ਨੂੰ ਉਹਨਾਂ ਉਹ ਵਿਊ ਦੇ ਅਕੋਰਡਿੰਗ ਉਹਨਾਂ ਨੂੰ ਇਨਕਮ ਹੋਣੀ ਹੈ।
ਹੂੰ। ਹੂੰ।
ਉਹ ਜਿਹੜੀ ਚੀਜ਼ ਇਸ ਮਾਹੌਲ 'ਚ ਜੇਕਰ ਉਹ ਝੂਠ ਵੀ ਬੋਲਣਗੇ ਤਾਂ ਉਹ ਚੀਜ਼ ਸੱਚੀ ਮੰਨੀ ਜਾਏਗੀ ਅਤੇ ਲੋਕ ਉਸ ਚੀਜ਼ ਨੂੰ ਵਾਰ-ਵਾਰ ਦੇਖਣਗੇ, ਉਹਨੂੰ ਸ਼ੇਅਰ ਕਰਨਗੇ ਕਿ ਬਈ ਚੁੱਕੋ ਉਹ ਚੀਜ਼ ਹੋ ਗਈ।
ਬਿਲਕੁਲ ਸਹੀ ਗੱਲ ਹੈ। ਹੂੰ। ਦੇਖਣਗੇ, ਹਾਂ, ਸ਼ੇਅਰ ਕਰਨਗੇ।
ਕਿਉਂਕਿ ਪਿੰਡਾਂ ਦੇ ਜਾਂ ਕਈ ਲੋਕ ਇੰਨੇ ਭੋਲੇ ਹੁੰਦੇ ਆ, ਉਹ ਉਸ ਚੀਜ਼ ਨੂੰ ਸੱਚ ਮੰਨ ਲੈਂਦੇ ਆ ਕਿ ਯਾਰ ਵਾਕਈ ਇਹ ਚੀਜ਼ ਹੋਈ ਹੈ।
ਹੂੰ।
ਅੱਜ ਦਿਨ 'ਚ ਇੱਕ ਮਤਲਬ ਕਿ ਬਲਾਸਟ ਦੀ ਆਵਾਜ਼ ਆਈ ਦੋ ਵੱਜ ਕੇ ਬਾਈ ਮਿੰਟ 'ਤੇ, ਮਤਲਬ ਇਹ ਤਕਰੀਬਨ ਕਈ ਥਾਵਾਂ 'ਤੇ ਸੁਣੀ ਗਈ।
ਹਾਂ, ਦੋ ਵੱਜ ਕੇ ਬਾਈ ਮਿੰਟ 'ਤੇ। ਹਾਂ। ਹੂੰ।
ਅਤੇ ਸਾਡੇ ਇੱਧਰ ਦੇ ਲੋਕਾਂ ਨੇ ਪਤਾ ਕੀ ਸੋਚਿਆ ਹੋਇਆ ਸੀਗਾ ਕਿ ਬਾਈ ਇਹ ਇੱਥੇ ਕਿਤੇ ਬਲਾਸਟ ਹੋਇਆ, ਹਾਂ, ਕਿ ਆਪਣੇ ਆਸ ਪਾਸ ਕਿਤੇ ਗੋਲਾ ਗਿਰਿਆ।
ਆਪਣੇ ਆਸ ਪਾਸ।
ਮਤਲਬ ਹਰ ਇੱਕ ਬੰਦਾ ਗਲਤ ਜੱਜਮੈਂਟ ਲਾ ਰਿਹਾ। ਕੋਈ ਕਹਿੰਦਾ ਉਸ ਪਿੰਡ 'ਚ ਗਿਰ ਗਿਆ, ਕੋਈ ਕਹਿੰਦਾ ਉਸ ਸ਼ਹਿਰ 'ਚ ਗਿਰਿਆ, ਉੱਥੇ ਮਤਲਬ ਜੱਜਮੈਂਟ ਹੈ ਹੀ ਨਹੀਂ, ਕਿਸੇ ਚੀਜ਼ ਦਾ ਪਤਾ ਹੀ ਨਹੀਂ ਹੈਗਾ।
ਨਾ, ਨਹੀਂ,
ਬਟ ਉਹਨਾਂ ਨੂੰ ਜਿੱਦਾਂ ਦੱਸਦੀ ਆ, ਉਹਨਾਂ ਨੇ ਉੱਦਾਂ ਹੀ ਅੱਗੇ ਰੌਲਾ ਪਾ ਦਿੱਤਾ।
ਉੱਦਾਂ ਕਰ ਲਿਆ। ਬਸ।
ਇਹ ਚੀਜ਼ ਹੈ ਕਿ ਝੂਠ ਗੱਲ 'ਤੇ ਕਦੇ ਨਾ ਨਾ ਤਾਂ ਝੂਠ ਨੂੰ ਫੈਲਾਓ ਅਤੇ ਨਾ ਉਸ ਚੀਜ਼ 'ਤੇ ਅਮਲ ਕਰੋ।
ਹੂੰ।
ਮੇਨ ਮੇਨ ਚੀਜ਼ ਇਹ ਹੈ, ਇਹੋ ਜਿਹੀ ਸਿਚੁਏਸ਼ਨ 'ਚ ਤਾਂ ਖਾਸ ਕਰਕੇ।
ਹੂੰ। ਖਾਸ ਕਰਕੇ ਨਾ ਝੂਠ ਨਾ ਬੋਲੋ।
ਹੂੰ ਯਾਰ ਜਿਹੜੇ ਕੈਮਰੇ ਹੈ, ਉਹਨਾਂ ਦੀ ਲਾਈਟਾਂ ਬਲਦੀਆਂ, ਉਸ 'ਚ ਇਹ ਚੀਜ਼ ਹੈ ਕਿ ਜਿਹੜੇ ਕੈਮਰੇ ਹੈ ਨਾ, ਅੱਜ ਕੱਲ੍ਹ ਜਿਹੜੇ ਕੈਮਰੇ ਐਡਵਾਂਸ ਆ ਗਏ, ਉਹ ਕੀ ਕਰਦੇ ਆ, ਉਹ ਸੈਂਸ ਕਰਦੇ ਆ ਬੰਦੇ ਨੂੰ।
ਹਾਂ। ਹੂੰ। ਹੂੰ।
ਜੇਕਰ ਕੋਈ ਰਾਤ ਨੂੰ ਹਨੇਰੇ 'ਚ ਉਹਦੇ ਅੱਗੇ ਦੀ ਲੰਘੇਗਾ ਨਾ, ਤਾਂ ਉਹ ਸੈਂਸ ਕਰਕੇ ਆਪਣੇ ਆਪ ਲਾਈਟ ਜਗਾ ਦਿੰਦਾ ਹੈ।
ਹੂੰ। ਬਿਲਕੁਲ।
ਜਾਂ ਤਾਂ ਇਹ ਹੋ ਸਕਦਾ ਕਿ ਯਾਰ ਜਿਹੜੇ ਘਰ 'ਚ ਲੱਗੇ ਹੋਏ ਹੈ, ਉਹ ਉਹਦਾ ਮੇਨ ਸਪਲਾਈ ਹੀ ਚੱਕਦੇ।
ਹੂੰ।
ਠੀਕ ਹੈ।
ਹਾਂ।
ਇਹ ਸੀ ਅੱਜ ਦਾ ਆਪਣਾ ਦਿਨ, ਅਤੇ ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਦਿਨ ਦੀ ਨਵੀਂ ਵੀਡੀਓ ਨਾਲ। ਅਤੇ ਹਾਂ, ਰਾਤ ਹੀ ਸੀ ਸਾਡੇ ਵਾਸਤੇ ਤਾਂ, ਰਾਤ ਹੀ ਸੀ ਗੱਲ।
ਦਿਨ ਵੀ ਕੀ ਸੀਗਾ ਸਾਡੇ ਵਾਸਤੇ, ਰਾਤ ਹੀ ਸੀਗੀ ਸਾਡੇ ਵਾਸਤੇ। ਸਿਰਫ ਅੱਜ ਗੱਲਾਂ ਬਾਤਾਂ ਦਾ ਦਿਨ ਸੀਗਾ ਜੋ ਸ਼ੇਅਰ ਕਰਨੀਆਂ ਸੀਗੀਆਂ, ਮਤਲਬ ਜੋ ਅਸੀਂ ਸੁਣ ਰਹੇ ਸੀਗੇ ਲੋਕਾਂ ਤੋਂ ਸੁਣੀਆਂ, ਮਤਲਬ ਕਿ ਜੋ ਲੋਕਾਂ ਦੇ ਵਿਊ ਸੀਗੇ, ਉਹ ਚੀਜ਼ਾਂ ਅੱਜ ਅਸੀਂ ਤੁਹਾਡੇ ਸਾਹਮਣੇ ਰੱਖੀਆਂ ਇਸ ਵੀਡੀਓ ਰਾਹੀਂ ਕਿ ਲੋਕ ਕੀ ਸੋਚਦੇ ਹੈ ਜੰਗ ਬਾਰੇ ਅਤੇ ਸਾਡੇ ਕੀ ਵਿਚਾਰ ਸੀਗੇ ਜੰਗ ਬਾਰੇ, ਉਹ ਚੀਜ਼ਾਂ ਤੁਹਾਡੇ ਸਾਹਮਣੇ ਹੈ।
ਹੂੰ ਬਿਲਕੁਲ। ਹਾਂ, ਅੱਜ ਖ ਅੱਜ ਅੱਜ ਸਾਡਾ ਵੀਡੀਓ ਬਣਾਉਣ ਦਾ ਖਾਸ ਮੰਤਵ ਨਹੀਂ ਸੀ ਦਿਨ ਵਿੱਚ ਵੀ, ਕਿਉਂਕਿ ਅਸੀਂ
ਦਿਨ 'ਚ ਵੀ ਅਸੀਂ ਤਕਰੀਬਨ ਫਸੇ ਹੋਏ ਸੀਗੇ, ਉਸ ਕਰਕੇ ਸਾਡੇ ਕੋਲ ਨਹੀਂ ਬਣ ਪਾਈ।
ਹਾਂ ਨਹੀਂ ਬਣ ਪਾਈ।
ਤੋ ਇਸ ਕਰਕੇ ਉਹ ਕੰਮ ਵੀ ਜ਼ਰੂਰੀ ਸੀਗੇ, ਉਹ ਤੁਹਾਨੂੰ ਅਗਲੀ ਵੀਡੀਓ 'ਚ ਦੱਸ ਦਾਂਗੇ ਅਸੀਂ ਕਿਉਂ ਨਹੀਂ ਵੀਡੀਓ ਬਣਾ ਪਾਏ, ਕਿਉਂਕਿ ਹਰ ਇੱਕ ਦੇ ਮਨ 'ਚ ਡਰ ਹੁੰਦਾ ਹੈ, ਸ਼ਾਇਦ ਸਾਡੇ 'ਚ ਵੀ ਹੋਵੇ।
ਹਾਂ ਹਾਂ ਬਿਲਕੁਲ, ਅਸੀਂ ਵੀ ਡਰੇ, ਅਸੀਂ ਵੀ ਖੁਦ ਡਰੇ ਹੋਏ ਹਾਂ, ਹਾਲੇ ਵੀ ਡਰੇ ਹੋਏ ਹਾਂ, ਕਹਿ ਸਕਦੇ ਹਾਂ ਇਹ ਗੱਲ, ਡਰੇ ਹੋਏ ਹਾਂ ਕਿਉਂਕਿ ਸਾਡੇ ਵੀ ਪਰਿਵਾਰ ਨੇ, ਅਸੀਂ ਵੀ ਪਰਿਵਾਰਾਂ ਵਾਲੇ ਹਾਂ,
ਹਾਂ ਬਿਲਕੁਲ ਹੋ ਸਕਦਾ। ਕਈ ਚੀਜ਼ਾਂ ਦਾ ਅਰੇਂਜਮੈਂਟ ਕਰਨਾ ਜ਼ਰੂਰੀ ਹੁੰਦਾ, ਤੋ ਸ਼ਾਇਦ ਅਸੀਂ ਉਹ ਚੀਜ਼ਾਂ ਅਰੇਂਜ ਕਰਦੇ ਹੋਵਾਂਗੇ ਅੱਜ।
ਜ਼ਰੂਰੀ ਹੁੰਦਾ ਹੈ। ਹਾਂ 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 ਚਲੋ ਠੀਕ ਹੈ, ਮਿਲਦੇ ਹਾਂ, ਚੰਗਾ, ਸਤਿ ਸ਼੍ਰੀ ਅਕਾਲ।
ਚਲੋ ਮਿਲਦੇ ਹਾਂ ਕੱਲ੍ਹ ਨੂੰ। ਸਤਿ ਸ਼੍ਰੀ ਅਕਾਲ।